ਦੇਖੋ, ਜਿਹੜੀ ਪੰਜਾਬ ਦੀ ਆਰਥਿਕਤਾ ਕਿਸਾਨੀ ਨਾਲ ਜੁੜੀ ਹੋਈ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਪੰਜਾਬ ਦੀ ਆਰਥਿਕਤਾ ਨੂੰ ਕਿਵੇਂ ਉੱਤੇ ਚੁੱਕਣਾ। ਜਿਹੜਾ ਮੇਨ ਧੁਰਾ ਉਹ ਕਿਸਾਨੀ ਹੈ, ਤੇ ਇੱਥੇ ਸਾਡੇ ਬੱਚੇ ਜਿਹੜੇ ਡਿਗਰੀਆਂ ਲੈਂਦੇ ਸੀ ਵੈਟਰਨਰੀ ਡਾਕਟਰ ਦੀਆਂ ਜਾਂ ਹੋਰ ਜਿੰਨੇ ਵੀ ਕੋਰਸਿਸ ਹੈਗੇ ਆ, ਉਹਦੇ ਲਈ ਇਹ ਕਾਫੀ ਦੇਰ ਤੋਂ ਪੈਂਡਿੰਗ ਪਿਆ ਸੀਗਾ ਪ੍ਰੋਜੈਕਟ ਪਿਛਲੀਆਂ ਸਰਕਾਰਾਂ ਦੇ ਟਾਈਮ ਦਾ, ਤੇ ਸਾਡੇ ਐਮਡੀ ਸਾਹਿਬ ਮਾਨਯੋਗ ਉਹਨਾਂ ਨੇ ਬੜੀ ਮਿਹਨਤ ਕਰਕੇ ਤੇ ਵਾਈਸ ਚਾਂਸਲਰ ਸਾਹਿਬ ਨੇ ਮਿਹਨਤ ਕਰਕੇ ਇਹ ਜਿਹੜਾ ਬੜੇ ਤਿੰਨ ਮਹੀਨੇ ਦੇ ਸਮੇਂ ਵਿੱਚ ਇਹਨੂੰ ਜਿਹੜਾ ਕੰਪਲੀਟ ਕੀਤਾ। ਤੇ ਸਾਡੇ ਆਉਣ ਵਾਲੇ ਆਉਣ ਵਾਲੇ ਬੱਚਿਆਂ ਲਈ ਜਿਹੜਾ ਐਜੂਕੇਸ਼ਨ ਦੇ ਨਾਲ ਨਾਲ ਜਿਹੜਾ ਪ੍ਰੈਕਟੀਕਲ ਹੈਗਾ, ਉਹਦੇ ਲਈ ਵੀ ਇਹ ਬੜਾ ਸਹਾਈ ਸਿੱਧ ਹੋਏਗਾ, ਤਾਂ ਕਿ ਸਾਡੇ ਬੱਚੇ ਜਦੋਂ ਵੀ ਕਿਤੇ ਜੌਬ ਜਾਣ, ਉਹਨਾਂ ਨੂੰ ਸਾਰਾ ਪ੍ਰੈਕਟੀਕਲ ਤਜਰਬਾ ਵੀ ਜਿਹੜਾ ਨਾਲ ਹੋਵੇ। ਇਹ ਪੰਦਰਾਂ ਕਰੋੜ ਦੇ ਲਗਭਗ ਇਹਦੀ ਟੋਟਲ ਜਿਹੜੀ ਕੋਸਟ ਆਈ ਹੈ, ਵਿੱਚੇ ਮਸ਼ੀਨਰੀ, ਵਿੱਚੇ ਬਿਲਡਿੰਗ, ਵਿੱਚੇ ਸਾਰਾ ਕੁਝ। ਉਹਦੇ ਵਿੱਚ ਮਿਲਕ ਫੈਡ ਨੇ ਵੀ ਹੈਲਪ ਕੀਤੀ ਹੈ, ਯੂਨੀਵਰਸਿਟੀ ਦਾ ਆਪਣਾ ਵੀ ਬਹੁਤ ਵੱਡਾ ਰੋਲ ਹੈ, ਤੇ ਦੋ ਤਿੰਨ ਅਦਾਰਿਆਂ ਨੇ ਰਲ ਕੇ ਜਿਹੜਾ ਹੈ ਇਹ ਬਹੁਤ ਸੋਹਣਾ ਜਿਹੜਾ ਪ੍ਰੋਜੈਕਟ ਤੁਹਾਡੇ।
ਸਰ, ਲੱਗਦਾ ਸਾਡੀ ਨੌਜਵਾਨ ਪੀੜ੍ਹੀ ਜਿੱਦਾਂ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ, ਸੋ ਜੇਕਰ ਇੱਥੇ ਹੀ ਕਿੱਤਾ ਮੁਖੀ ਜਿਹੜੇ ਆ ਟ੍ਰੇਨਿੰਗ ਲਊਗੀ, ਚੰਗੇ ਕੋਰਸਿਸ ਡਿਗਰੀਆਂ ਕਰੂਗੀ, ਤੇ ਇੱਥੇ ਹੀ ਉਹਨਾਂ ਨੂੰ ਬਿਜ਼ਨਸ ਕਰਨ 'ਚ ਵੀ ਤੇ ਨੌਕਰੀ ਲੈਣ 'ਚ ਵੀ ਫਾਇਦਾ ਹੋਊ।
ਬਿਲਕੁਲ ਜੀ, ਜਿਹੜਾ ਮਾਨ ਸਾਹਿਬ ਦਾ ਸੁਪਨਾ ਸੀਗਾ ਵੀ ਨਸ਼ਿਆਂ ਤੋਂ ਮੁਕਤ ਪੰਜਾਬ, ਸਾਡਾ ਬੇਰੁਜ਼ਗਾਰ ਨੌਜਵਾਨ ਜਿਹੜੇ ਬੱਚੇ ਲਗਭਗ ਚਾਲੀ ਹਜ਼ਾਰ ਤੋਂ ਉੱਤੇ ਬੱਚਿਆਂ ਨੂੰ ਆਪਾਂ ਸਵਾ ਸਾਲ ਦੇ ਵਿੱਚ ਰੁਜ਼ਗਾਰ ਦੇ ਚੁੱਕੇ ਹਾਂ, ਤੇ ਲੋਕ ਵਿਦੇਸ਼ਾਂ 'ਚੋਂ ਵੀ ਸਾਡੇ ਬੱਚੇ ਅੱਜ ਪੰਜਾਬ ਦੀ ਆਰਥਿਕਤਾ ਨੂੰ ਦੇਖ ਕੇ, ਪੰਜਾਬ ਦੇ ਮਾਹੌਲ ਨੂੰ ਦੇਖ ਕੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਇਮਾਨਦਾਰੀ ਨੂੰ ਦੇਖ ਕੇ, ਵਚਨਬੱਧਤਾ ਨੂੰ ਦੇਖ ਕੇ ਵਾਪਸ ਵੀ ਬੱਚੇ ਸਾਡੇ ਆਉਣ ਲੱਗ ਗਏ, ਤੇ ਜਿਹੜੇ ਜਾਣ ਲਈ ਤਿਆਰ ਸੀਗੇ ਉਹ ਵੀ ਇੱਥੇ ਰੁਕਣ ਲੱਗ ਗਏ। ਇਹ ਬਹੁਤ ਵੱਡਾ ਇੱਕ ਸਾਡਾ ਜਿਹੜਾ ਖਜ਼ਾਨਾ ਸੀਗਾ, ਸਾਡੀਆਂ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ, ਉਹ ਜਿਹੜੀਆਂ ਇੱਥੇ ਸਾਡਾ ਪੰਜਾਬ ਹੈ ਜਿਹੜਾ ਗਿੱਧੇ ਭੰਗੜੇ ਵਾਲਾ ਪੰਜਾਬ, ਜਿਹੜਾ ਖੁਸ਼ਹਾਲ ਪੰਜਾਬ ਹੈ, ਉਹ ਬਣਾਉਣ ਦਾ ਜਿਹੜਾ ਸੁਪਨਾ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਉਹ ਅਸੀਂ ਸਾਕਾਰ ਕਰਨ ਵਿੱਚ ਜਿੰਨਾ ਸਾਡਾ ਰੋਲ ਹੋਊਗਾ ਉਹ ਅਸੀਂ ਅਦਾ ਕਰਾਂਗੇ।
ਸਰ, ਲੱਗਦਾ ਕਿ ਜਿੱਦਾਂ ਅਮੂਲ ਹੈ ਪੂਰੇ ਦੇਸ਼ ਦੇ ਵਿੱਚ ਫੈਲਿਆ ਹੋਇਆ, ਇਸੇ ਤਰ੍ਹਾਂ VERKA ਵੀ ਉਸੇ ਤਰਜ਼ ਤੇ ਜਿਹੜਾ ਪੂਰੇ ਦੇਸ਼ ਦੇ ਵਿੱਚ ਹੋਰ ਫੈਲੇ, ਹੋਰ ਇਸ ਦੀ ਐਕਸਪੈਂਸ਼ਨ ਹੋਵੇ।
ਬਿਲਕੁਲ ਜੀ, ਸਾਡਾ ਦੇਖੋ ਜਦੋਂ ਅਸੀਂ ਡੇਢ ਸਾਲ ਪਹਿਲਾਂ ਸਾਂਭਿਆ ਉਦੋਂ ਪੰਤਾਲੀ ਸੌ ਕਰੋੜ ਤੇ ਸੀਗਾ ਸਾਡਾ, ਹੁਣ ਸਾਡਾ ਸਾਡੇ ਸਾਰੇ ਆਫੀਸਰ ਸਾਹਿਬਾਨ ਦੀ ਮਿਹਨਤ ਨਾਲ, ਸਾਡੇ ਸਾਰੇ ਚੇਅਰਮੈਨ ਡਾਇਰੈਕਟਰ ਸਾਹਿਬਾਨ ਦੀ ਮਿਹਨਤ ਨਾਲ ਇਹ ਲਗਭਗ ਛੇ ਹਜ਼ਾਰ ਕਰੋੜ ਦੇ ਕਰੀਬ ਇਹ ਪਹੁੰਚ ਚੁੱਕਿਆ। ਤੇ ਅਸੀਂ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਵੀ ਪੰਦਰਾਂ ਹਜ਼ਾਰ ਕਰੋੜ ਤੇ ਇਹਨੂੰ ਪਹੁੰਚਾਉਣਾ ਹੈ ਦੋ ਹਜ਼ਾਰ ਸਤਾਈ ਤੱਕ, ਦੋ ਸੌ ਵੀਹ ਦੋ ਸੌ ਸਤਾਈ ਤੱਕ, ਦੋ ਹਜ਼ਾਰ ਸਤਾਈ ਤੱਕ, ਤੇ ਉਸ ਉਹਦੇ ਵਿੱਚ ਅਸੀਂ ਜਿੰਨੀ ਅਸੀਂ ਮਿਹਨਤ ਕਰਾਂਗੇ, ਜੋ ਸਾਡੇ ਵੱਲੋਂ ਹੋਊਗਾ, ਅਸੀਂ ਪੂਰੀ ਵਚਨਬੱਧਤਾ ਸਾਡੀ ਤੇ ਸਾਡੇ ਸਮੁੱਚਾ ਸਾਡਾ ਜਿਹੜਾ ਸਿਸਟਮ ਹੈ, ਆਫੀਸਰ ਸਾਹਿਬਾਨ ਦਾ ਜਾਂ ਜੋ ਵੀ ਸਾਡੇ ਡਾਇਰੈਕਟਰ ਸਾਹਿਬਾਨ ਨਾਲ ਅਸੀਂ ਮਿਹਨਤ ਕਰ ਰਹੇ ਹਾਂ ਦਿਨ ਰਾਤ।
ਇਹ ਬੇਸਿਕਲੀ ਦੋ ਦਾਇਰੇ ਹੈ। ਇੱਕ VERKA ਹੋ ਗਿਆ, ਉਹ ਵੀ ਕਿਸਾਨ ਵੀਰਾਂ ਲਈ ਹੈ। ਇੱਕ ਇਹ ਯੂਨੀਵਰਸਿਟੀ ਹੈ ਜਿਹੜੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਹੁੰਦਾ ਹੈ, ਉਹਦੇ ਉੱਤੇ ਕੰਮ ਕਰਦੇ ਆ। ਤੇ ਸਾਡੇ ਜਿਹੜੀ ਪ੍ਰੋਡਕਟ ਹੈ, ਮੇਨ ਪ੍ਰੋਡਕਟ ਸਾਡੀ ਹੈ ਸਾਡੇ ਗ੍ਰੈਜੂਏਟਸ। ਉਹ ਜਿਹੜੇ ਡੇਅਰੀ ਸਾਇੰਸ ਦੇ ਗ੍ਰੈਜੂਏਟ ਹੈ, ਉਹ VERKA 'ਚ ਉਹਨਾਂ ਨੂੰ ਨੌਕਰੀ ਮਿਲਦੀ ਹੈ। ਪਿਛਲੇ ਸਾਲ ਲਗਭਗ ਬਾਈ ਤੇਈ ਬੱਚੇ ਸੀ ਜਿਹੜੇ VERKA 'ਚ ਐਬਜ਼ੌਰਬ ਹੋਏ ਤੇ ਉਹਨਾਂ ਦੀ ਜਿਹੜੀ ਪ੍ਰੈਕਟੀਕਲ ਨੌਲੇਜ ਹੈ, ਉਹਨੂੰ ਜਿਹੜਾ ਸਕਿੱਲ ਹੈ, ਉਹ ਡਿਵੈਲਪ ਕਰਨ ਲਈ ਇਹ ਇੱਕ ਅਦਾਇਰਾ ਦੋਨਾਂ ਨੇ ਰਲ ਕੇ ਤੇ ਆਰਕੇਵੀਵਾਈ ਦਾ ਵੀ ਕਾਫੀ ਇਹਦੇ ਵਿੱਚ ਅ, ਉਹਨਾਂ ਦਾ ਰਾਸ਼ੀ ਸਾਨੂੰ ਮਿਲੀ ਸੀ, ਉਹਦੇ ਰਾਹੀਂ ਇਹਦੀ ਅ, ਉਸਾਰੀ ਹੋਈ ਹੈ। ਤੇ ਇਹ ਸਾਡੇ ਜਿਹੜੇ ਸਟੂਡੈਂਟਸ ਹੈ, ਫਾਈਨਲ ਈਅਰ 'ਚ ਉਹਨਾਂ ਦੀ ਹੈਂਡਸ ਔਨ ਪ੍ਰੈਕਟਿਸ ਹੋਣੀ ਹੈ ਕੰਪਲੀਟ ਪੂਰਾ ਸਾਲ, ਤਾਂ ਉਹਦੇ ਲਈ ਇਹ ਬਹੁਤ ਹੀ ਇੰਪੋਰਟੈਂਟ ਹੈ। ਇੱਥੇ ਫਰਮੈਂਟਡ ਪ੍ਰੋਡਕਟਸ ਜਿਵੇਂ VERKA ਬਣਾਊਗੀ, ਈਵਨ ਅਦਰਵਾਈਜ਼ ਵੀ ਸਾਡੇ ਸਟੂਡੈਂਟ ਜਿਹੜੇ ਸੀ, ਉਹ ਵੱਖਰੀ ਵੱਖਰੀ ਥਾਂ ਤੇ VERKA ਦੇ ਪਲਾਂਟਸ 'ਚ ਜਾਂਦੇ ਸੀ ਤੇ ਉੱਥੇ ਸਿੱਖ ਕੇ ਆਉਂਦੇ ਸੀ। ਸਾਡੇ ਕੋਲ ਵੀ ਇੱਕ ਛੋਟਾ ਪਲਾਂਟ ਹੈ, ਉੱਥੇ ਵੀ ਸਿੱਖਦੇ ਆ। ਸਾਡੇ ਵੀ ਪੱਚੀ ਤੀਹ ਤਰ੍ਹਾਂ ਦੇ ਪ੍ਰੋਡਕਟ ਬਣਦੇ ਹੈ। ਜਿੰਨੇ ਉਹਨਾਂ ਦੀ ਪ੍ਰੈਕਟੀਕਲ ਸਕਿੱਲ ਹੋਗੀ, ਉਨੇ ਉਹ ਅੱਗੇ ਜਾ ਕੇ ਕਾਮਯਾਬ ਹੋਣਗੇ, ਭਾਵੇਂ ਉਹ ਆਪਣਾ ਰੋਜ਼ਗਾਰ ਕਰੀਏ, ਭਾਵੇਂ ਉਹ ਸਾਡੇ VERKA ਦੇ ਰਾਹੀਂ ਕਿਸਾਨਾਂ ਦਾ ਭਲਾ ਕਰੀਏ, ਉਹ ਹੈ।
ਸਰ, ਲੱਗਦਾ ਕਿ ਜਿੱਦਾਂ ਪੰਜਾਬ ਦੇ ਵਿੱਚ ਵੀ ਜਿੰਨੀ ਅ, ਖਪਤ ਹੈਗੀ, ਉਹਨਾਂ ਦਾ ਪ੍ਰੋਡਕਸ਼ਨ ਬਹੁਤ ਘੱਟ ਹੈ ਦੁੱਧ ਦੀ, ਸੋ ਉਸ ਨੂੰ ਵੀ ਵਧਾਉਣ ਲਈ ਕਿਤੇ ਨਾ ਕਿਤੇ ਜਿਹੜੀ ਨੌਜਵਾਨ
ਪ੍ਰੋਡਕਸ਼ਨ ਸਾਡੀ ਪੂਰੇ ਦੇਸ਼ 'ਚ ਸਭ ਤੋਂ ਵੱਧ ਹੈ। ਅ, ਸਾਡੀ ਬਾਰਾਂ ਸੌ ਦਸ ਗ੍ਰਾਮ ਪਰ ਪਰਸਨ ਦੀ ਹੈਗੀ ਪਰ ਡੇ ਦੀ, ਜੋ ਕਿ ਪੂਰੀ ਕੰਟਰੀ 'ਚ ਫਸਟ ਹੈ। ਨੰਬਰ ਦੋ ਤੇ ਹਰਿਆਣਾ ਆਂਦਾ ਹੈ, ਉਹਦੀ ਪਿਛਲੇ ਸਾਲ ਗਿਆਰਾਂ ਸੌ ਸੀ, ਇਸ ਸਾਲ ਦਸ ਸੌ ਸੱਠ ਹੋ ਗਈ, ਘਟੀ ਹੈ ਉਹਨਾਂ ਦੀ। ਤਾਂ ਸਾਡੀ ਵੱਧਦੀ ਜਾ ਰਹੀ ਹੈ, ਘਟੀ ਨਹੀਂ ਹੈ। ਤੋ ਪਰ ਮੇਨ ਚੀਜ਼ ਹੈਗੀ ਕਿ ਇਹਦੇ ਜਿਹੜੇ ਪ੍ਰੋਡਕਟ ਬਣਾ ਕੇ ਜੇ ਭੇਜਾਂ ਆਪਾਂ ਬਾਹਰ ਐਕਸਪੋਰਟ ਕਰਾਂਗੇ ਵੱਖਰੇ ਵੱਖਰੇ, ਜਿਵੇਂ ਜੰਮੂ ਕਸ਼ਮੀਰ ਹੈ, ਉੱਥੇ ਫੌਜ ਵੀ ਬਹੁਤ ਹੈ, ਫੌਜ ਦੀ ਵੀ ਡਿਮਾਂਡ ਬਹੁਤ ਹੁੰਦੀ ਹੈ। ਇਸ ਤਰ੍ਹਾਂ ਦੇ ਪ੍ਰਦੇਸ਼ਾਂ 'ਚ ਦਿੱਲੀ ਹੈ, ਚੰਡੀਗੜ੍ਹ ਟਰਾਈ ਸਿਟੀ ਹੈ ਸਾਡੇ ਕੋਲ, ਉਹਨਾਂ ਨੂੰ ਜੇ ਆਪਾਂ ਐਕਸਪੋਰਟ ਕਰਦੇ ਹਾਂ, ਉਹਨਾਂ ਨੂੰ ਅ, ਆਪਣਾ ਮਾਲ ਸਪਲਾਈ ਕਰਦੇ ਹਾਂ ਪ੍ਰੋਸੈਸ ਕਰਕੇ, ਤਾਂ ਉਹਦੇ ਵਿੱਚ ਬੜਾ ਫਾਇਦਾ ਹੈ।